ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜਿੱਥੇ ਕਿ ਕੱਲ ਪੁਲਿਸ ਦੀ ਨੱਕ ਹੇਠ ਹੈ ਚਾਰ ਦੁਕਾਨਾਂ ਤੇ ਚੋਰੀ ਹੋ ਗਈ ਸੀ ਤੇ ਲੇਕਿਨ ਦੂਸਰੇ ਦਿਨਾਂ 'ਚ ਫਿਰ ਉੱਤੇ ਦੋ ਦੁਕਾਨਾਂ ਤੇ ਚੋਰੀ ਹੋ ਗਈ ਹੈ। ਸਭ ਤੋਂ ਵੱਡੀ ਗੱਲ ਕਿ ਆਖਰਕਾਰ ਜਦੋਂ ਚਾਰ ਦੁਕਾਨਾਂ ਤੇ ਚੋਰੀ ਹੁੰਦੀ ਹੈ ਤਾਂ ਉੱਥੋਂ ਹੀ ਸਬਕ ਕਿਉਂ ਨਹੀਂ ਲਿਆ ਜਾਂਦਾ? ਪੁਲਿਸ ਤੋਂ ਉੱਥੋਂ ਹੀ ਪਹਿਲਾਂ ਕੋਈ ਪ੍ਰਬੰਧ ਇਸ ਤਰ੍ਹਾਂ ਕਿਉਂ ਨਹੀਂ ਕੀਤੇ ਜਾਂਦੇ ਕਿ ਆਖਰਕਾਰ ਦੁਬਾਰਾ ਚੋਰੀ ਨਾ ਹੋ ਸਕੇ? ਤਾਂ ਕੇਵਲ ਸੀਸੀਟੀਵੀ ਖੰਗਾਲੀ ਜਾ ਰਹੀ ਹੈ। ਇੱਥੋਂ ਸਾਫ਼ ਪਤਾ ਲੱਗਦਾ ਕਿ ਚੋਰ ਆ ਜਿਹੜੇ ਉਹ ਚੁਸਤ ਹੋ ਚੁੱਕੇ ਨੇ ਤਾਂ ਪੁਲਿਸ ਆ ਜਿਹੜੀ ਉਹ ਸੁਸਤ ਹੋ ਚੁੱਕੀ ਹੈ। ਤਾਂ ਇਹ ਵੱਡਾ ਸਵਾਲ ਖੜਾ ਹੁੰਦਾ ਕਿ ਆਖਰਕਾਰ ਪੁਲਿਸ ਥਾਣੇ ਦੀ 100 ਗਜ਼ ਦੂਰੀ ਤੇ ਵੀ ਨਹੀਂ ਦੁਕਾਨਾਂ, ਨਹਿਰੂ ਸ਼ੋਪਿੰਗ ਸੈਂਟਰ, ਜਿੱਥੋਂ ਕਿ ਚੋਰੀ ਦੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ, ਤਾਂ ਆਖਰਕਾਰ ਕਦੋਂ ਇਹ ਚੋਰ ਫੜੇ ਜਾਣਗੇ? ਦੂਸਰੇ ਪਾਸੇ ਗੱਲ ਕਰੀਏ ਤਾਂ ਪੁਲਿਸ ਦਾ ਪੱਕਾ ਕਹਿਣਾ ਕਿ ਅਸੀਂ ਲਗਾਤਾਰ ਸੀਸੀਟੀਵੀ ਖੰਗਾਰ ਰਹੇ ਹਾਂ, ਚੋਰਾਂ ਦੀ ਜਿਹੜੀ ਸ਼ਨਾਖਤ ਹੈ ਉਹ ਹੋ ਚੁੱਕੀ ਹੈ ਤਾਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਪੀਸੀਆਰ ਪਾਰਟੀ ਲੋਕ ਜਿਹੜੇ ਦੱਸਦੇ ਨੇ ਕਿ ਉਹ ਸਾਨੂੰ ਸਵੇਰ ਫੋਨ 3-4 ਵਜੇ ਆਉਂਦਾ ਕਿ ਚੋਰ ਆ ਜਿਹੜੇ ਉਹ ਦੁਕਾਨ ਦਾ ਸ਼ਟਰ ਤੋੜ ਕੇ ਜਾ ਚੁੱਕੇ ਨੇ, ਅਸੀਂ ਉਹਨਾਂ ਦਾ ਕਾਫੀ ਪਿੱਛਾ ਕੀਤਾ ਲੇਕਿਨ ਉਹ ਸਾਡੀ ਗ੍ਰਿਫਤ 'ਚ ਨਹੀਂ ਆ ਸਕੇ। ਤਾਂ ਲੇਕਿਨ ਸਵਾਲ ਇਹ ਖੜਾ ਹੁੰਦਾ ਆਖਰਕਾਰ ਜੇ ਪੀਸੀਆਰ ਪਾਰਟੀ ਨੇ ਉਹਨਾਂ ਦਾ ਪਿੱਛਾ ਕੀਤਾ ਸੀ ਤੇ ਕਿਸੇ ਨਾ ਕਿਸੇ ਨੂੰ ਉਹਦੀ ਵਾਇਰਲੈਸ ਕਰਦੇ ਜਾਂ ਕਿਸੇ ਇਨਫੋਰਮੇਸ਼ਨ ਦਿੰਦੇ ਕਿ ਆ ਵੀ ਦੁਕਾਨਾਂ ਦੇ ਸ਼ਟਰ ਤੋੜੇ ਜਾ ਚੁੱਕੇ ਨੇ ਤੇ ਅਸੀਂ ਉਹਨਾਂ ਦੇ ਮਗਰ ਜਾ ਰਹੇ ਹਾਂ, ਕਿਉਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਤੇ ਗੱਡੀ ਜਿਹੜੀ ਉਹਨਾਂ ਵੱਲੋਂ ਚੜ੍ਹਾ ਦੇਣੀ ਸੀ ਤਾਂ ਅਸੀਂ ਆਪਣਾ ਬਚਾਅ ਵੀ ਕੀਤਾ। ਤਾਂ ਲਗਾਤਾਰ ਜਿਹੜੀਆਂ ਚੋਰੀਆਂ ਨੇ ਸ਼ਹਿਰ ਦੇ ਪ੍ਰਮੁੱਖ ਜਿਹੜੇ ਕਿ ਬਾਜ਼ਾਰ ਹੈ ਉਹਦੇ ਵਿੱਚ ਹੋ ਰਹੀਆਂ ਨੇ। ਤਾਂ ਪੁਲਿਸ ਵੱਡੇ ਦਾਅਵੇ ਤਾਂ ਕਰਦੀ ਹੈ, ਹਰ ਰੋਜ਼ ਅਸੀਂ ਦੇਖਦੇ ਹਾਂ ਕਿ ਰੋਜ਼ ਨਾਕਾਬੰਦੀ ਦੀਆਂ ਫੋਟੋਆਂ, ਰੋਜ਼ ਨਾਕੇ ਲਗਾਏ ਜਾਂਦੇ ਨੇ, ਉਹਨਾਂ ਦੀਆਂ ਫੋਟੋਆਂ ਫੇਸਬੁੱਕ ਤੇ ਪਾਈ ਜਾਂਦੀਆਂ ਨੇ, ਦੇਰ ਰਾਤ ਤੱਕ ਨਾਕੇ ਲਗਾ ਕੇ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਉਹਦੀਆਂ ਫੋਟੋਆਂ ਵੀ ਵਾਇਰਲ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਪੁਲਿਸ ਹੈ ਜਿਹੜੀ ਬਿਲਕੁਲ ਚੁਸਤ ਹੈ। ਲੇਕਿਨ ਚੁਸਤੀ ਹੈ ਜਿਹੜੀ ਉਹ ਪੁਲਿਸ ਦੀ ਉਹ ਨਹੀਂ ਦਿਖ ਰਹੀ, ਕਿਉਂਕਿ ਲਗਾਤਾਰ ਜਿਹੜੀਆਂ 6 ਦੁਕਾਨਾਂ ਤੇ ਚੋਰੀ ਹੋ ਜਾਣੀਆਂ ਇਹ ਕਾਨੂੰਨ ਵਿਵਸਥਾ ਦੇ ਸਵਾਲ ਖੜੇ ਕਰਦਾ ਕਿ ਆਖਰਕਾਰ ਕੌਣ ਚੋਰ ਨੇ। ਜੇ ਅੱਗੇ ਬਾਹਰੋਂ ਵੀ ਆਉਂਦੇ ਨੇ, ਉਹ ਦੱਸਿਆ ਜਾ ਰਿਹਾ ਕਿ ਤਲਵੰਡੀ ਵੱਲ ਨੂੰ ਚਲੇ ਜਾਂਦੇ ਨੇ, ਫਿਰੋਜ਼ਪੁਰ ਵੱਲ ਨੂੰ ਭੱਜ ਜਾਂਦੇ ਨੇ। ਕੱਲ੍ਹ ਦੀ ਚਾਰ ਦੁਕਾਨਾਂ ਵਿੱਚ ਚੋਰੀ ਹੋਈ ਆ ਤਾਂ ਲੇਕਿਨ ਪੁਲਿਸ ਸਿਰਫ ਉਹ ਚਾਰ ਦੁਕਾਨਾਂ ਤੋਂ ਬਾਅਦ ਸੀਸੀਟੀਵੀ ਖੰਗਾਲ ਰਹੀ ਹੈ। ਤਾਂ ਪੁਲਿਸ ਨੇ ਦੀ ਨੱਕ ਹੇਠਾਂ ਜਿਹੜਾ ਉਹ ਦੁਬਾਰਾ ਚੋਰੀ ਕਰਕੇ ਚੋਰ ਫਿਰ ਭੱਜ ਜਾਂਦੇ ਨੇ। ਤਾਂ ਇੱਕ ਤਰ੍ਹਾਂ ਦੀ ਕਾਨੂੰਨ ਵਿਵਸਥਾ ਤੇ ਮੂੰਹ ਤੇ ਚਪੇੜ ਹੈ ਕਿ ਆਖਰਕਾਰ ਅਸੀਂ ਤਾਂ ਆ ਗਏ ਹਾਂ, ਤੁਸੀਂ ਰੋਕ ਸਕਦੇ ਹੋ ਰੋਕ ਲਓ। ਇਹਦੇ ਲਈ ਲੋਕਾਂ ਵਿੱਚ ਇਸ ਗੱਲ ਦੀ ਪੂਰੀ ਦਹਿਸ਼ਤ ਹੈ faridkot ਵਿੱਚ ਕਿ ਜਿੱਥੇ ਇਹ ਐਸਐਸਪੀ faridkot ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਅਸੀਂ ਇੰਨੇ ਐਨਕਾਊਂਟਰ ਕਰ ਲਏ ਨੇ, ਤਾਂ ਲੇਕਿਨ ਐਨਕਾਊਂਟਰ ਤਾਂ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਅਸੀਂ ਉਸ ਗੱਲ ਤੇ ਕੋਈ ਸਵਾਲ ਖੜੇ ਨਹੀਂ ਕਰਦੇ, ਲੇਕਿਨ ਚੋਰੀ ਦੀ ਵਾਰਦਾਤਾਂ ਕਦੋਂ ਰੁਕਣਗੀਆਂ? ਆਖਰਕਾਰ ਲੋਕਾਂ 'ਚ ਇਸ ਗੱਲ ਦਾ ਸਹਿਮ ਦਾ ਮਾਹੌਲ ਹੈ, ਕਿਤੇ ਇਹ ਨਾ ਇਸ ਤਰ੍ਹਾਂ ਮਾਹੌਲ ਨਾ ਬਣ ਜਾਵੇ ਕਿ ਲੋਕਾਂ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਹੋਣਾ ਪੈ ਜਾਏ ਕਿ ਆਖਰਕਾਰ ਚੋਰੀ ਹੈ ਇਹ ਰੋਕੀ ਜਾਵੇ।
ਨਰੇਸ਼ ਗਰੋਵਰ ਜੀ।
ਕਿੰਨੇ ਨੰਬਰ ਦੁਕਾਨ ਆਪਣੀ?
28 29 ਨਹਿਰੂ shopping centre.
ਕੀ ਇਸ ਤਰ੍ਹਾਂ ਹੋਇਆ, ਕੀ ਸਮਾਨ ਚੋਰੀ ਹੋਇਆ, ਕਿਸ ਤਰ੍ਹਾਂ?
ਇਹ ਰਾਤ ਹੀ ਹੋਈ ਹੈ ਵਾਰਦਾਤ ਜੀ, ਲਗਾਤਾਰ ਦੂਸਰੀ ਰਾਤ, ਕਿਉਂਕਿ ਕੱਲ੍ਹ ਵੀ ਤਿੰਨ ਸ਼ਟਰ ਟੁੱਟੇ ਸੀਗੇ ਇਸੇ ਮਾਰਕੀਟ 'ਚੋਂ ਅਤੇ ਅੱਜ ਵੀ ਕੋਈ ਇਹ 3 ਕੁ ਵਜੇ ਦੀ ਪੁਲਿਸ ਵਾਲੇ ਦੱਸਦੇ ਆ ਵੀ ਵਾਰਦਾਤ ਹੋਈ ਜਿਹੜੀ, ਉਹਨਾਂ ਨੇ ਸਾਨੂੰ ਫੋਨ ਕੀਤਾ।
ਕਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਨਹੀਂ, ਸਾਨੂੰ ਤਾਂ ਪੁਲਿਸ ਦਾ ਹੀ ਫੋਨ ਗਿਆ ਜੀ। ਉਹਨਾਂ ਦੇ PCR ਵਾਲਿਆਂ ਨੇ ਚੱਕਰ ਮਾਰਿਆ ਇੱਥੋਂ ਕਿਤੇ ਸ਼ਟਰ ਟੁੱਟਿਆ ਦੇਖਿਆ, ਸਾਨੂੰ ਫੋਨ ਕੀਤਾ ਤੇ ਸਾਡੇ ਆਉਣ ਤੋਂ ਪਹਿਲਾਂ ਹੀ ਪੁਲਿਸ ਖੜੀ ਸੀ, ਪਰ ਚੋਰ ਤਾਂ ਨਿਕਲ ਚੁੱਕੇ ਆ, ਕਦੋਂ ਦੇ ਕਿਤੇ ਜਾ ਚੁੱਕੇ ਆ।
ਤੇ ਕੋਈ ਕੈਮਰੇ ਵਗੈਰਾ ਕੋਈ ਲੱਗੇ ਹੋਏ CCTV?
ਕੈਮਰੇ ਹੁਣ ਚੈੱਕ ਕਰਦੇ ਹਾਂ ਜਿੱਥੇ ਜਿੱਥੇ ਲੱਗੇ ਆ ਜੀ, ਕਿਉਂਕਿ ਸਵੇਰ ਦਾ ਟਾਈਮ ਹੈ, ਹੌਲੀ ਹੌਲੀ ਦੁਕਾਨਦਾਰ ਆਉਣਗੇ, ਕੈਮਰੇ ਚੈੱਕ
ਕਿੰਨਾ ਕੁ ਸਮਾਨ ਚੋਰੀ ਹੋਇਆ?
ਸਮਾਨ 7-8 ਬੈਟਰੀਆਂ ਜੀ, ਕੋਈ 10,000 ਦੇ ਕਰੀਬ ਕੈਸ਼ ਹੈ।
ਕਿੰਨੀ ਕੀਮਤ ਹੋਊਗੀ?
ਬੈਟਰੀਆਂ 7-8, 10 ਲੱਖ ਰੁਪਏ ਦੇ ਕਰੀਬ ਬਣ ਜਾਂਦੀਆਂ।
ਹੋਰ ਵੀ ਇਸ ਤੋਂ ਆਸ-ਪਾਸ ਦੀਆਂ ਦੁਕਾਨਾਂ ਸੇਫ ਹੈ ਬਿਲਕੁਲ?
ਬਾਕੀ ਸੇਫ ਹੈ ਜੀ, ਸਾਡੇ ਆਹਮਣੇ ਸਾਹਮਣੇ ਦੋ ਦੁਕਾਨਾਂ ਤੇ ਹੋਈ ਹੈ।
ਤੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਦਾ ਕੋਈ ਇੰਤਜ਼ਾਮ ਜਾਂ ਕੋਈ ਇੱਥੇ ਪੁਲਿਸ ਦਾ ਕੋਈ ਇੱਥੇ?
ਨਾ ਨਾ ਨਾ, ਸਭ ਰੱਬ ਆਸਰੇ ਚੱਲਦਾ ਹੁੰਦਾ ਸੀਗਾ ਜੀ, ਸਿਕਿਉਰਿਟੀ ਗਾਰਡ ਕੋਈ ਨਹੀਂ। ਹਜੇ ਕੱਲ੍ਹ ਦੀ ਵਾਰਦਾਤ ਦੇਖ ਕੇ ਨਾ ਪਲੈਨਿੰਗ ਚੱਲਦੀ ਪਈ ਸੀ ਵੀ ਚੌਕੀਦਾਰ ਰੱਖੀਏ, ਸਾਰੀ ਮਾਰਕੀਟ 'ਚ ਕੈਮਰੇ ਲਵਾਈਏ, ਤੇ ਉਹ ਨਾਲ ਦੀ ਨਾਲ ਹੀ ਉਹਨਾਂ ਨੇ ਰਿਪੀਟ ਕਰਤਾ ਚੋਰੀ ਵਾਲਾ ਕੰਮ, ਨਾਲ ਦੀ ਨਾਲ ਰਿਪੀਟ ਕਰਤਾ ਅਗਲੇ ਦਿਨ।
ਕੱਲ੍ਹ ਵੀ ਇਹ ਚੋਰੀ ਹੋਈ?
ਕੱਲ੍ਹ ਵੀ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਸੀ ਇੱਥੋਂ।
ਇਹ ਤਿੰਨ ਚਾਰ ਜਣੇ ਤੇ ਸ਼ਟਰ ਭੰਨ ਕੇ ਤੇ ਕਾਫੀ ਨੁਕਸਾਨ ਕਰ ਗਏ ਆਪਣਾ ਜੀ। ਤਾਰਾਂ ਦੇ ਬੰਡਲ ਬੁੰਡਲ ਲੈ ਗਏ। ਇੱਕ ਸਾਹਮਣੇ ਆਪਣੇ ਗਰੋਵਰ ਕੀ ਦੁਕਾਨ ਹੈ ਜੀ, ਉਹਨਾਂ ਦੀ ਚੋਰੀ ਹੋਈ ਹੈ ਜੀ। ਕੱਲ ਵੀ ਹੋਈ ਹੈ, ਦੋ ਚੋਰੀਆਂ ਕੱਲ ਹੋਈਆਂ ਜੀ। ਇੱਕ ਆਪਣੇ ਵਰਧਮਾਨ ਕੇ ਤੇ ਇੱਕ ਅੱਗੇ ਪ੍ਰੋਟੈਕਟ ਵਾਲੇ ਹੈਗੇ ਆ, ਉਹਨਾਂ ਦੀ ਚੋਰੀ ਹੋਈ ਹੈ ਜੀ। ਇਹਦਾ ਕੋਈ ਮਸਲਾ ਹੱਲ ਕਰੋ ਜੀ, ਸਾਡਾ ਤਾਂ ਬਹੁਤ ਨੁਕਸਾਨ ਕਰ ਗਏ ਜੀ। ਪੁਲਿਸ ਨੂੰ ਪਤਾ ਜੀ ਸਾਰਾ, ਹੁਣ ਦੇਖ ਕੇ ਗਏ ਆ ਮੌਕੇ ਤੇ। ਪੁਲਿਸ ਵਾਲੇ ਕਹਿੰਦੇ ਵੀ ਸ਼ਟਰ ਬੰਦ ਕਰਕੇ ਜਾਓ ਘਰਾਂ ਨੂੰ। ਮੈਂ ਸ਼ਟਰ ਕਿਵੇਂ ਬੰਦ ਕਰੀਏ, ਸ਼ਟਰ ਤਾਂ ਇਕੱਠੇ ਕਰ ਗਏ ਉਹ।
ਕੀ ਡਿਮਾਂਡ ਹੈ ਜੀ?
ਸਾਡੀ ਕੀ ਡਿਮਾਂਡ, ਸਾਨੂੰ ਤਾਂ ਇਹ ਚਾਹੀਦਾ ਵੀ ਚੋਰੀਆਂ ਨਾ ਹੋਣ, ਸਾਡੀ ਤਾਂ ਇਹੀ ਡਿਮਾਂਡ ਹੈ ਜੀ। ਸਾਨੂੰ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ, ਕੋਈ ਮਸਲੇ ਦਾ ਹੱਲ ਕਰੋ ਸਾਡਾ ਜੀ।
ਰਾਤ ਸਾਡੀ ਪੀਸੀਆਰ ਪਾਰਟੀ ਤੇ ਅਸੀਂ ਵੀ ਸਾਰੇ ਗਸ਼ਤ ਤੇ ਸੀ, ਤੇ ਸਾਡੀ ਪੀਸੀਆਰ ਪਾਰਟੀ ਨੂੰ ਕਾਰ ਖੜੀ ਦਿੱਸੀ ਹੈ, ਤੇ ਜਦੋਂ ਕਾਰ ਵਾਲੇ ਆਏ ਆ ਤੇ ਕਾਰ ਵਾਲੇ ਨੇ ਇੱਕਦਮ ਕਾਰ ਭਜਾ ਕੇ ਨਾ ਮੋਟਰਸਾਈਕਲ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਬਾਅਦ 'ਚ ਜਦੋਂ ਦੇਖਿਆ ਤੇ ਤਾਂ ਇਹ ਸ਼ਟਰ ਥੋੜੇ ਤਾਂ ਚੱਕੇ ਹੋਏ ਸੀ। ਇਹਨਾਂ ਦੇ ਮਾਲਕਾਂ ਨੂੰ ਬੁਲਾ ਕੇ ਮੌਕੇ ਤੇ, ਤੇ ਜਦੋਂ ਦੇਖਿਆ ਤਾਂ ਇਹ ਦੱਸ ਰਹੇ ਜਿਹੜੇ ਗਰੋਵਰ ਆ ਬੈਟਰੀਆਂ ਵਾਲੇ ਵੀ ਸਾਡੇ ਦੋ ਤਿੰਨ ਬੈਟਰੀਆਂ ਘੱਟ ਆ, ਤੇ ਇੱਕ ਸਾਹਮਣੇ ਸੇਫ ਇਲੈਕਟ੍ਰੀਕਲ ਹੈ, ਉਹਨਾਂ ਦੇ ਦੋ ਤਿੰਨ ਤਾਰਾਂ ਬੰਡਲ ਨਹੀਂ ਹੈਗੇ। ਤੇ ਇਹਨਾਂ ਪੀਸੀਆਰ ਪਾਰਟੀ ਕਰਕੇ, ਸਾਡੀ ਗਸ਼ਤ ਕਰਕੇ ਬਹੁਤ ਜ਼ਿਆਦਾ ਬਚਾ ਰਿਹਾ ਹੈ, ਤੇ ਹੁਣ ਨੁਕਸਾਨ ਹੋਣ ਤੋਂ ਬਚਾ ਹੀ ਰਹਿ ਗਿਆ ਹੈ। ਤੇ ਕੱਲ ਸ਼ਟਰ ਥੋੜੇ ਜਿਹਾ।
ਕੱਲ ਵੀ ਚੋਰੀ ਹੋਈ ਹੈ?
ਹਾਂਜੀ, ਉਹ ਮੁਕੱਦਮਾ ਦਰਜ ਹੋ ਗਿਆ ਜੀ, ਉਹ ਵੀ ਬੜੇ ਟਰੇਸ ਕਰ ਰਹੇ ਆ ਤੇ ਛੇਤੀ ਦੋਸ਼ੀ ਫੜੇ ਜਾਣਗੇ।
ਇਹ ਕੀ ਗੱਲ ਹੈ ਵੀ ਲਗਾਤਾਰ ਇੱਥੇ ਮਾਰਕੀਟ 'ਚ 2 ਦਿਨ ਲਗਾਤਾਰ?
ਇੱਕ ਤਾਂ ਜੀ ਇਹ ਮਾਰਕੀਟ ਬਿਲਕੁਲ ਹਨੇਰਾ ਹੁੰਦਾ ਜੀ, ਕੋਈ ਬਲਬ ਵੀ ਜਿਹੜਾ ਇੱਥੇ ਦੁਕਾਨ ਦੇ ਬਾਹਰ ਇਹਨਾਂ ਨੇ ਸਾਡੇ ਆਇਆਂ ਜਗਾਇਆ ਹੈ, ਕੋਈ ਬਲਬ ਨਹੀਂ ਜਗਦੇ ਸੀ, ਬਿਲਕੁਲ ਹਨੇਰਾ ਸੀ। ਦੂਸਰਾ ਇਹ ਵੀ ਕੋਈ ਕੈਮਰੇ ਨਹੀਂ ਹੈਗੇ ਇਹਨਾਂ ਦੁਕਾਨਾਂ ਤੇ, ਕੋਈ ਚੌਕੀਦਾਰ ਨਹੀਂ ਹੈਗਾ ਗਾ। ਇਹਨਾਂ ਨੂੰ ਦੁਕਾਨ ਦਾ ਭਰਾਵਾਂ ਨੇ ਇਹੀ ਬੇਨਤੀ ਕਰ ਰਹੇ ਆ ਵੀ ਇੱਕ ਤਾਂ ਚੌਕੀਦਾਰ ਰੱਖੋ ਦੁਕਾਨਾਂ ਤੇ, ਇੱਕ ਲਾਈਟਾਂ ਲਾਓ, ਤੇ ਜੇ ਹੋ ਸਕਦਾ ਕੈਮਰੇ ਫਿੱਟ ਕੀਤੇ ਜਾਣ ਤਾਂ ਬਹੁਤ ਵਧੀਆ ਗੱਲ ਹੈ।